ਸਤਿ ਸ਼੍ਰੀ ਅਕਾਲ। ਅੱਜ ਆਪਾਂ ਇੱਕ ਬਹੁਤ ਹੀ ਅ, ਖਾਸ ਅਤੇ ਡੂੰਘੇ ਵਿਸ਼ੇ ਤੇ ਗੱਲਬਾਤ ਕਰਨ ਜਾ ਰਹੇ ਹਾਂ। ਇਹ ਵਿਸ਼ਾ ਗੁਰੂ ਨਾਨਕ ਦੇਵ ਜੀ ਦੀ ਬਾਣੀ ਜਪੁਜੀ ਸਾਹਿਬ ਦੀ ਇੱਕ ਬਹੁਤ ਹੀ ਮਸ਼ਹੂਰ ਪੰਕਤੀ ਤੇ ਹੈ, ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵ ਤਾਰ।
ਹਾਂਜੀ, ਬਹੁਤ ਹੀ ਵਿਚਾਰਨ ਵਾਲੀ ਪੰਕਤੀ ਹੈ ਇਹ।
ਬਿਲਕੁਲ। ਇਸ ਦਾ ਮਤਲਬ ਜਿਵੇਂ ਅਸੀਂ ਸਮਝਦੇ ਹਾਂ ਕਿ ਲਗਾਤਾਰ ਧਿਆਨ ਲਗਾ ਕੇ ਵੀ, ਮਤਲਬ ਪੂਰੀ ਇਕਾਗਰਤਾ ਨਾਲ ਵੀ, ਮਨ ਦੀ ਅਸਲ ਸ਼ਾਂਤੀ, ਉਹ ਅਸਲੀ ਚੁੱਪ, ਉਹ ਨਹੀਂ ਮਿਲਦੀ। ਸਾਡੇ ਕੋਲ ਕੁਝ ਸਰੋਤ ਹਨ ਜਿਹੜੇ ਇਸ ਪੰਕਤੀ ਦਾ ਨਾ ਮਨੋਵਿਗਿਆਨਿਕ ਪੱਖੋਂ ਵਿਸ਼ਲੇਸ਼ਣ ਕਰਦੇ ਨੇ, ਤੇ ਅੱਜ ਆਪਾਂ ਕੋਸ਼ਿਸ਼ ਕਰਾਂਗੇ ਇਸ ਪਿੱਛੇ ਜੋ ਸੂਝ ਹੈ ਉਸ ਨੂੰ ਸਮਝਣ ਦੀ।
ਹੂੰ।
ਖਾਸ ਕਰਕੇ ਇਹ ਕਿ ਸਿਰਫ ਬਾਹਰੋਂ ਜਾਂ ਕਹਿ ਲਓ ਜ਼ਬਰਦਸਤੀ ਚੁੱਪ ਰਹਿਣ ਨਾਲ ਅੰਦਰੂਨੀ ਸ਼ਾਂਤੀ ਕਿਉਂ ਨਹੀਂ ਮਿਲਦੀ।
ਹਾਂ।
ਇਹ ਸਵਾਲ ਅੱਜ ਦੇ ਜ਼ਮਾਨੇ 'ਚ ਸ਼ਾਇਦ ਅ, ਪਹਿਲਾਂ ਨਾਲੋਂ ਵੀ ਜ਼ਿਆਦਾ ਅਹਿਮ ਹੈ।
ਬਿਲਕੁਲ ਸਹੀ ਗੱਲ ਹੈ।
ਠੀਕ ਹੈ, ਤਾਂ ਆਓ ਇਸ ਨੂੰ ਥੋੜਾ ਖੋਲੀਏ। ਪੰਕਤੀ ਕਹਿੰਦੀ ਹੈ ਕਿ ਸਿਰਫ ਚੁੱਪ ਕਰਕੇ ਬੈਠ ਜਾਣਾ, ਭਾਵੇਂ ਪੂਰੀ ਲਿਵ ਲਾ ਕੇ, ਕਾਫੀ ਨਹੀਂ ਹੈ। ਮਨੋਵਿਗਿਆਨ ਕੀ ਕਹਿੰਦਾ ਇਸ ਬਾਰੇ?
ਹਾਂਜੀ, ਵੇਖੋ, ਇਹ ਪੰਕਤੀ ਨਾ ਅਸਲ ਵਿੱਚ ਮਨੁੱਖੀ ਮਨ ਦੀ ਜਿਹੜੀ ਬੁਨਿਆਦੀ ਕਾਰਜਸ਼ੀਲਤਾ ਹੈ, ਉਸ ਬਾਰੇ ਇੱਕ ਬਹੁਤ ਡੂੰਘੀ ਸੱਚਾਈ ਦੱਸਦੀ ਹੈ। ਮਨੋਵਿਗਿਆਨ ਸਾਨੂੰ ਇਹੀ ਦੱਸਦਾ ਹੈ ਕਿ ਮਨ ਕੋਈ ਮਤਲਬ ਠਹਿਰੀ ਹੋਈ ਚੀਜ਼ ਨਹੀਂ ਹੈ।
ਅੱਛਾ।
ਇਹ ਤਾਂ ਲਗਾਤਾਰ ਚੱਲਦਾ ਰਹਿੰਦਾ ਹੈ। ਵਿਚਾਰ, ਭਾਵਨਾਵਾਂ, ਯਾਦਾਂ, ਇੱਕ ਨਿਰੰਤਰ ਪ੍ਰਵਾਹ ਹੈ, ਜਿਵੇਂ ਕੋਈ ਨਦੀ ਵਗਦੀ ਹੈ। ਇਹ ਇਸ ਦੀ ਕਹਿ ਲਓ ਫਿਤਰਤ ਹੈ।
ਹਾਂਜੀ।
ਇਸ ਲਈ ਜਦੋਂ ਕੋਈ ਇਸ ਕੁਦਰਤੀ ਵਹਾਅ ਨੂੰ ਮਤਲਬ ਜ਼ਬਰਦਸਤੀ ਰੋਕਣ ਦੀ ਕੋਸ਼ਿਸ਼ ਕਰਦਾ ਹੈ, ਚੁੱਪ ਕਰਾਉਣ ਦੀ ਕੋਸ਼ਿਸ਼ ਕਰਦਾ ਹੈ, ਭਾਵੇਂ ਪੂਰੀ ਇਕਾਗਰਤਾ ਨਾਲ ਯਾਨੀ ਲੇਵ ਤਾਰ ਲਾ ਕੇ, ਤਾਂ ਅੰਦਰ ਸ਼ਾਂਤੀ ਨਹੀਂ ਆਂਦੀ, ਸਗੋਂ ਇੱਕ ਤਣਾਅ ਜਿਹਾ ਬਣ ਜਾਂਦਾ ਹੈ।
ਹੂੰ।
ਇਹ ਮਨੋਵਿਗਿਆਨ ਦੇ ਇੱਕ ਬਹੁਤ ਅ, ਮਸ਼ਹੂਰ ਸੰਕਲਪ ਨਾਲ ਮਿਲਦਾ ਹੈ, ਜਿਸ ਨੂੰ ਦਮਨ ਕਹਿੰਦੇ ਨੇ, ਰਿਪਰੈਸ਼ਨ।
ਦਮਨ, ਅੱਛਾ।
ਹਾਂਜੀ, ਸਿਗਮੰਡ ਫਰਾਇਡ ਵਰਗੇ ਮਨੋਵਿਗਿਆਨੀਆਂ ਨੇ ਨੇ ਇਸ ਬਾਰੇ ਕਾਫੀ ਗੱਲ ਕੀਤੀ ਹੈ। ਦਮਨ ਦਾ ਮਤਲਬ ਹੈ ਜਿਹੜੇ ਵਿਚਾਰ ਜਾਂ ਭਾਵਨਾਵਾਂ ਸਾਨੂੰ ਚੰਗੇ ਨਹੀਂ ਲੱਗਦੇ, ਉਹਨਾਂ ਨੂੰ ਦਬਾ ਦੇਣਾ, ਚੇਤਨਾ ਤੋਂ ਪਰੇ ਧੱਕ ਦੇਣਾ।
ਠੀਕ ਹੈ।
ਵਾਪਸ ਆਉਂਦੀਆਂ ਨੇ।
ਅੱਛਾ।
ਮਤਲਬ ਜਿਵੇਂ ਸਪਰਿੰਗ ਨੂੰ ਦਬਾਈਏ।
ਬਿਲਕੁਲ, ਜਿਵੇਂ ਸਪਰਿੰਗ ਨੂੰ ਦਬਾ ਕੇ ਛੱਡੋ, ਉਹ ਹੋਰ ਜ਼ੋਰ ਨਾਲ ਉਛਲਦਾ ਹੈ। ਉਵੇਂ ਹੀ ਜੇ ਕੋਈ ਆਪਣਾ ਤਣਾਅ, ਚਿੰਤਾ ਜਾਂ ਕੋਈ ਹੋਰ ਭਾਵਨਾ ਨੂੰ ਸਿਰਫ ਚੁੱਪ ਰਹਿ ਕੇ ਦਬਾਉਣ ਦੀ ਕੋਸ਼ਿਸ਼ ਕਰੇ, ਤਾਂ ਹੋ ਸਕਦਾ ਬਾਹਰੋਂ ਸ਼ਾਂਤ ਦਿਸੇ, ਪਰ ਅੰਦਰੋਂ ਉਹ ਹੋਰ ਵੀ ਬੇਚੈਨ ਹੋ ਸਕਦਾ ਹੈ।
ਹਾਂਜੀ, ਸਮਝ ਆ ਰਹੀ ਹੈ।
ਤੇ ਗੁਰੂ ਸਾਹਿਬ ਇੱਥੇ ਇਹੀ ਇਸ਼ਾਰਾ ਕਰ ਰਹੇ ਨੇ ਕਿ ਅਸਲ ਸ਼ਾਂਤੀ ਜ਼ਬਰਦਸਤੀ ਨਾਲ ਨਹੀਂ, ਉਹ ਤਾਂ ਸਵੀਕ੍ਰਿਤੀ ਤੋਂ, ਇੱਕ ਡੂੰਘੇ ਸਮਰਪਣ ਦੀ ਭਾਵਨਾ ਤੋਂ ਆਉਂਦੀ ਹੈ।
ਇੱਥੇ ਗੱਲ ਸੱਚਮੁੱਚ ਮਤਲਬ ਦਿਲਚਸਪ ਮੋੜ ਲੈ ਰਹੀ ਹੈ। ਜੇ ਜ਼ਬਰਦਸਤੀ ਚੁੱਪ ਜਾਂ ਵਿਚਾਰਾਂ ਨੂੰ ਦਬਾਉਣਾ ਕੰਮ ਨਹੀਂ ਕਰਦਾ, ਫਿਰ ਧਿਆਨ ਦਾ, ਮੈਡੀਟੇਸ਼ਨ ਦਾ ਕੀ ਮਕਸਦ ਰਹਿ ਜਾਂਦਾ ਹੈ? ਆਮ ਤੌਰ ਤੇ ਤਾਂ ਇਹੀ ਸਮਝਦੇ ਹਾਂ ਕਿ ਇਹ ਮਨ ਨੂੰ ਸ਼ਾਂਤ ਕਰਨ ਲਈ ਹੀ ਹੁੰਦਾ ਹੈ।
ਹੂੰ।
ਕੀ ਇਹ ਪੰਕਤੀ ਮੈਡੀਟੇਸ਼ਨ ਦੇ ਖਿਲਾਫ ਹੈ? ਨਹੀਂ ਨਹੀਂ, ਇਹ ਸਵਾਲ ਬਹੁਤ ਅ, ਅ, ਵਾਜਬ ਹੈ ਤੇ ਅਕਸਰ ਪੁੱਛਿਆ ਵੀ ਜਾਂਦਾ ਹੈ। ਇਹ ਪੰਕਤੀ ਮੈਡੀਟੇਸ਼ਨ ਦੇ ਖਿਲਾਫ ਬਿਲਕੁਲ ਨਹੀਂ ਹੈ, ਪਰ ਇਹ ਮੈਡੀਟੇਸ਼ਨ ਕਰਨ ਦੇ ਢੰਗ ਤੇ ਤੇ ਉਸ ਪਿੱਛੇ ਦੀ ਨੀਅਤ ਤੇ ਜ਼ਰੂਰ ਸਵਾਲ ਕਰਦੇ ਹੈ।
ਅੱਛਾ, ਢੰਗ ਤੇ ਨੀਅਤ।
ਹਾਂਜੀ, ਧਿਆਨ ਦਾ ਮਕਸਦ ਤਾਂ ਸ਼ਾਂਤੀ ਹੀ ਹੈ, ਪਰ ਅਹਿਮ ਗੱਲ ਇਹ ਹੈ ਕਿ ਉਸ ਸ਼ਾਂਤੀ ਤੱਕ ਪਹੁੰਚ ਕਿਵੇਂ ਰਹੇ ਹਾਂ। ਜੇ ਕੋਈ ਇਸ ਸੋਚ ਨਾਲ ਧਿਆਨ ਕਰੇ ਕਿ ਮੈਂ ਵਿਚਾਰ ਰੋਕਣੇ ਨੇ, ਮਨ ਖਾਲੀ ਕਰਨਾ ਹੈ, ਤਾਂ ਇਹ ਇੱਕ ਲੜਾਈ ਬਣ ਜਾਂਦੀ ਹੈ, ਇੱਕ ਜ਼ਬਰਦਸਤੀ। ਇਹ ਉਹੀ ਚੁੱਪੈ ਚੁੱਪ ਨਾ ਹੋਵੀ ਵਾਲੀ ਗੱਲ ਹੋ ਜਾਂਦੀ ਹੈ।
ਹੂੰ।
ਇਸ ਤਰ੍ਹਾਂ ਦੇ ਧਿਆਨ ਨਾਲ ਸ਼ਾਇਦ ਥੋੜੀ ਦੇਰ ਲਈ ਮਤਲਬ ਆਰਾਮ ਮਿਲੇ, ਪਰ ਉਹ ਡੂੰਘੀ ਟਿਕਾਊ ਸ਼ਾਂਤੀ ਨਹੀਂ ਮਿਲਦੀ। ਤੇ ਦਿਲਚਸਪ ਗੱਲ ਇਹ ਹੈ ਕਿ ਇਹ ਵਿਚਾਰ ਨਾ ਅੱਜ ਦੇ ਮਨੋਵਿਗਿਆਨ ਵਿੱਚ mindfulness ਯਾਨੀ ਸੁਚੇਤਤਾ ਕਹਿੰਦੇ ਨੇ, ਉਸ ਦੇ ਸਿਧਾਂਤ ਨਾਲ ਬਹੁਤ ਮਿਲਦਾ ਜੁਲਦਾ ਹੈ।
ਅੱਛਾ, mindfulness.
ਹਾਂਜੀ, mindfulness ਵੀ ਇਹੀ ਸਿਖਾਉਂਦੀ ਹੈ ਕਿ ਵਿਚਾਰਾਂ ਨਾਲ ਲੜੋ ਨਾ, ਉਹਨਾਂ ਨੂੰ ਦਬਾਓ ਨਾ, ਬਸ ਉਹਨਾਂ ਨੂੰ ਦੇਖੋ ਬਿਨਾਂ ਕਿਸੇ ਪੱਖਪਾਤ ਦੇ, ਜਿਵੇਂ ਕੋਈ ਗਵਾਹ ਹੁੰਦਾ ਹੈ।
ਬਿਨਾਂ ਜੱਜ ਕੀਤੇ।
ਬਿਲਕੁਲ, ਉਹਨਾਂ ਨੂੰ ਆਉਣ ਦਿਓ, ਜਾਣ ਦਿਓ, ਜਿਵੇਂ ਅਸਮਾਨ 'ਚ ਬੱਦਲ ਆਉਂਦੇ ਜਾਂਦੇ ਨੇ। ਗੁਰੂ ਸਾਹਿਬ ਦੀ ਪੰਕਤੀ ਵੀ ਇਸੇ ਸਵੀਕਾਰਤੀ ਵੱਲ ਇਸ਼ਾਰਾ ਕਰ ਰਹੀ ਹੈ। ਤੇ ਇਸ ਵਿਸ਼ਲੇਸ਼ਣ ਦਾ ਇੱਕ ਮੁੱਖ ਨੁਕਤਾ ਇਹ ਵੀ ਹੈ ਕਿ ਗੁਰੂ ਸਾਹਿਬ ਦੇ ਅਨੁਸਾਰ ਮਨ ਦੀ ਅਸਲ ਚੁੱਪ, ਅਸਲ ਸ਼ਾਂਤੀ ਉਦੋਂ ਮਿਲਦੀ ਹੈ ਜਦੋਂ ਅੰਦਰ ਨਾ ਪਰਮਾਤਮਾ ਕਹਿ ਲੋ ਜਾਂ ਕੁਦਰਤ ਜਾਂ ਆਪਣਾ ਅੰਦਰੂਨੀ ਸੱਚ, ਉਸ ਦੇ ਪ੍ਰਤੀ ਪੂਰਾ ਸਮਰਪਣ ਹੋਵੇ।
ਸਮਰਪਣ।
ਹਾਂਜੀ, ਸਰੋਤਾਂ ਵਿੱਚ ਇੱਕ ਉਦਾਹਰਣ ਹੈ। ਸੋਚੋ ਕੋਈ ਬੰਦਾ ਰੋਜ਼ ਘੰਟਿਆਂ ਬੱਧੀ ਬੜੇ ਅਨੁਸ਼ਾਸਨ ਨਾਲ ਧਿਆਨ ਕਰਦਾ ਹੈ, ਪਰ ਅੰਦਰ ਸ਼ਰਧਾ, ਪ੍ਰੇਮ, ਸਮਰਪਣ ਦੀ ਭਾਵਨਾ ਹੈ ਨਹੀਂ। ਹੋ ਸਕਦਾ ਹੈ ਉਸ ਦਾ ਮਨ ਅੰਦਰੋਂ ਅੰਦਰੀ ਗੁੱਸੇ, ਈਰਖਾ, ਹੰਕਾਰ, ਚਿੰਤਾਵਾਂ ਨਾਲ ਭਰਿਆ ਹੋਵੇ। ਬਾਹਰੋਂ ਸ਼ਾਂਤ, ਪਰ ਅੰਦਰ ਤੂਫਾਨ।
ਹਾਂਜੀ, ਇਹ ਹੋ ਸਕਦਾ ਹੈ।
ਅਜਿਹੀ ਚੁੱਪ ਅਸਲੀ ਚੁੱਪ ਨਹੀਂ ਹੈ। ਮਨੋਵਿਗਿਆਨਿਕ ਨਜ਼ਰੀਏ ਤੋਂ ਵੇਖੀਏ ਤਾਂ ਜਦੋਂ ਕੋਈ ਸਮਰਪਣ ਦੀ ਭਾਵਨਾ ਅਪਣਾਉਂਦਾ ਹੈ, ਚਾਹੇ ਉਹ ਰੱਬ ਪ੍ਰਤੀ ਹੋਵੇ, ਜ਼ਿੰਦਗੀ ਦੇ ਵਹਾਅ ਪ੍ਰਤੀ ਜਾਂ ਬਸ ਆਪਣੀ ਹਾਲਤ ਨੂੰ ਸਵੀਕਾਰ ਕਰਨਾ ਹੋਵੇ, ਤਾਂ ਇਹ ਅੰਦਰੂਨੀ ਖਿੱਚੋਤਾਣ, ਟਕਰਾਅ ਘਟਾਉਂਦਾ ਹੈ। ਜਦੋਂ ਅਸੀਂ ਹਾਲਾਤਾਂ ਨਾਲ ਜਾਂ ਆਪਣੇ ਵਿਚਾਰਾਂ ਨਾਲ ਲੜਨਾ ਬੰਦ ਕਰ ਦਿੰਨੇ ਹਾਂ, ਤਾਂ ਮਾਨਸਿਕ ਊਰਜਾ ਬਚਦੀ ਹੈ, ਤਣਾਅ ਘਟਦਾ ਹੈ।
ਅੱਛਾ।
ਤੇ ਇਹ ਪ੍ਰਕਿਰਿਆ ਡਿਪਰੈਸ਼ਨ, ਐਂਗਜ਼ਾਇਟੀ ਵਰਗੀਆਂ ਹਾਲਤਾਂ ਵਿੱਚ ਸੁਧਾਰ ਲਿਆ ਸਕਦੀ ਹੈ, ਕਿਉਂਕਿ ਮਨ ਦਾ ਬੋਝ ਹਲਕਾ ਹੋ ਜਾਂਦਾ ਹੈ।
ਇਹ ਸਮਰਪਣ ਵਾਲੀ ਗੱਲ ਸੱਚਮੁੱਚ ਬਹੁਤ ਡੂੰਘੀ ਲੱਗ ਰਹੀ ਹੈ। ਮਤਲਬ ਇਹ ਸਿਰਫ ਕੋਈ ਧਾਰਮਿਕ ਗੱਲ ਨਹੀਂ, ਇਸ ਪਿੱਛੇ ਪੱਕਾ ਮਨੋਵਿਗਿਆਨਿਕ ਤਰਕ ਹੈ। ਪਰ ਇਹ ਕੰਮ ਕਿਵੇਂ ਕਰਦਾ ਹੈ? ਮਤਲਬ ਸਿਰਫ ਸੋਚ ਲੈਣ ਨਾਲ ਕਿ ਮੈਂ ਸਮਰਪਣ ਕਰ ਦਿੱਤਾ, ਸ਼ਾਂਤੀ ਕਿਵੇਂ ਆਉਂਦੀ ਹੈ?
ਹਾਂਜੀ, ਬਿਲਕੁਲ। ਇੱਥੇ ਇੱਕ ਹੋਰ ਦਿਲਚਸਪ ਪਹਿਲੂ ਹੈ। ਸਰੋਤ ਦੱਸਦੇ ਨੇ ਕਿ ਅਸਲ ਮਾਨਸਿਕ ਸ਼ਾਂਤੀ ਨਾ ਸਿਰਫ ਬਾਹਰੀ ਕੰਮਾਂ ਤੇ ਨਿਰਭਰ ਨਹੀਂ ਕਰਦੀ, ਜਿਵੇਂ ਬਸ ਚੁੱਪ ਕਰਕੇ ਬੈਠ ਗਏ ਜਾਂ ਕੋਈ ਆਸਨ ਕਰ ਲਿਆ। ਇਹ ਮੁੱਖ ਤੌਰ ਤੇ ਸਾਡੇ ਅੰਦਰਲੇ ਰਵੱਈਏ ਤੇ ਸਾਡੀ ਮਾਨਸਿਕ ਪਹੁੰਚ ਤੇ ਨਿਰਭਰ ਹੈ।
ਤੇ ਇਸ ਵਿੱਚ ਸਮਰਪਣ ਬਹੁਤ ਅਹਿਮ ਹੈ।
ਹੂੰ।
ਇੱਥੇ ਸਮਰਪਣ ਦਾ ਮਤਲਬ ਹਾਰ ਮੰਨਣਾ ਨਹੀਂ ਹੈ ਜਾਂ ਕੁਝ ਨਾ ਕਰਨਾ ਨਹੀਂ ਹੈ, ਸਗੋਂ ਇਸ ਦਾ ਮਤਲਬ ਹੈ ਹਕੀਕਤ ਨੂੰ ਸਵੀਕਾਰ ਕਰਨਾ।
ਅੱਛਾ, ਸਵੀਕ੍ਰਿਤੀ।
ਹਾਂਜੀ, ਆਪਣੇ ਆਪ ਨੂੰ, ਆਪਣੀਆਂ ਭਾਵਨਾਵਾਂ ਨੂੰ, ਚੰਗੀਆਂ ਮਾੜੀਆਂ ਸਾਰੀਆਂ, ਤੇ ਆਪਣੇ ਵਿਚਾਰਾਂ ਦੇ ਲਗਾਤਾਰ ਵਹਾਅ ਨੂੰ ਸਵੀਕਾਰ ਕਰਨਾ, ਬਿਨਾਂ ਉਹਨਾਂ ਨੂੰ ਹਰ ਵੇਲੇ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੇ। ਇਹ ਜੋ ਹੈ ਸੋ ਹੈ ਵਾਲੀ ਗੱਲ ਹੈ।
ਠੀਕ ਹੈ।
ਤੇ ਇਹ ਮਨੋਵਿਗਿਆਨ ਦੇ ਇੱਕ ਹੋਰ ਸੰਕਲਪ ਫਲੋ ਸਟੇਟ ਨਾਲ ਵੀ ਜੁੜਦਾ ਹੈ।
ਫਲੋ ਸਟੇਟ, ਉਹ ਕੀ ਹੁੰਦਾ ਹੈ?
ਫਲੋ ਉਹ ਮਾਨਸਿਕ ਹਾਲਤ ਹੈ ਜਦੋਂ ਕੋਈ ਕਿਸੇ ਕੰਮ ਵਿੱਚ ਪੂਰੀ ਤਰ੍ਹਾਂ ਡੁੱਬ ਜਾਂਦਾ ਹੈ, ਲੀਨ ਹੋ ਜਾਂਦਾ ਹੈ, ਬਿਨਾਂ ਕਿਸੇ ਜ਼ੋਰ ਦੇ, ਬਿਨਾਂ ਤਣਾਅ ਦੇ। ਸਮੇਂ ਦਾ ਪਤਾ ਨਹੀਂ ਲੱਗਦਾ, ਕੰਮ ਆਪਣੇ ਆਪ ਹੁੰਦਾ ਲੱਗਦਾ ਹੈ।
ਅੱਛਾ, ਜਿਵੇਂ ਖੇਡਦੇ ਹੋਏ ਜਾਂ ਕੋਈ ਕਲਾਕਾਰੀ ਕਰਦੇ ਹੋਏ ਹੁੰਦਾ ਹੈ?
ਬਿਲਕੁਲ, ਉਸ ਫਲੋ ਵਿੱਚ ਇੱਕ ਕੁਦਰਤੀ ਸ਼ਾਂਤੀ, ਇੱਕ ਆਨੰਦ ਮਹਿਸੂਸ ਹੁੰਦਾ ਹੈ। ਇਸ ਦੇ ਉਲਟ ਜਦੋਂ ਅਸੀਂ ਕੁਝ ਜ਼ਬਰਦਸਤੀ ਕਰਦੇ ਹਾਂ, ਜ਼ਬਰਦਸਤੀ ਚੁੱਪ, ਜ਼ਬਰਦਸਤੀ ਕੰਮ ਜਾਂ ਜ਼ਬਰਦਸਤੀ ਖੁਸ਼ ਰਹਿਣਾ, ਤਾਂ ਤਣਾਅ ਪੈਦਾ ਹੁੰਦਾ ਹੈ ਤੇ ਉਹ ਕੁਦਰਤੀ ਫਲੋ ਟੁੱਟ ਜਾਂਦਾ ਹੈ।
ਹਾਂਜੀ।
ਸਮਰਪਣ ਸਾਨੂੰ ਫਲੋ ਵਿੱਚ ਜਾਣ ਵਿੱਚ ਮਦਦ ਕਰਦਾ ਹੈ। ਇਸ ਲਈ ਗੁਰੂ ਸਾਹਿਬ ਦੀ ਇਸ ਪੰਕਤੀ ਤੋਂ ਇੱਕ ਵੱਡਾ ਸਬਕ ਇਹੀ ਮਿਲਦਾ ਹੈ ਕਿ ਵਿਚਾਰਾਂ ਨੂੰ ਦੁਸ਼ਮਣ ਨਾ ਸਮਝੋ, ਉਹਨਾਂ ਨਾਲ ਲੜੋ ਨਾ, ਉਹਨਾਂ ਨੂੰ ਬਸ ਦੇਖੋ।
ਇੱਕ ਦਰਸ਼ਕ ਵਾਂਗ।
ਹਾਂਜੀ, ਇੱਕ ਨਿਰਪੱਖ ਦਰਸ਼ਕ ਵਾਂਗ। ਜਦੋਂ ਅਸੀਂ ਇੰਜ ਕਰਦੇ ਹਾਂ ਤਾਂ ਸਾਡੀ ਸਵੈ ਜਾਗਰੂਕਤਾ ਯਾਨੀ ਸੈਲਫ awareness ਵੱਧਦੀ ਹੈ। ਅਸੀਂ ਸਮਝਣ ਲੱਗਦੇ ਹਾਂ ਕਿ ਵਿਚਾਰ ਤਾਂ ਬਸ ਆਉਂਦੇ ਜਾਂਦੇ ਰਹਿੰਦੇ ਨੇ, ਉਹ ਅਸੀਂ ਨਹੀਂ ਹਾਂ।
ਹੂੰ, ਇਹ ਬਹੁਤ ਅਹਿਮ ਗੱਲ ਹੈ।
ਤੇ ਇਸ ਸਮਝ ਨਾਲ ਸਾਡਾ ਭਾਵਨਾਤਮਕ ਕੰਟਰੋਲ ਯਾਨੀ emotional regulation ਵੀ ਬਿਹਤਰ ਹੁੰਦਾ ਹੈ। ਅਸੀਂ ਭਾਵਨਾਵਾਂ ਦੇ ਬਹਾਅ ਵਿੱਚ ਵਹਿ ਨਹੀਂ ਜਾਂਦੇ, ਉਹਨਾਂ ਨੂੰ ਸੰਭਾਲਣਾ ਸਿੱਖ ਲੈਂਦੇ ਹਾਂ।
ਇਹ ਸਭ ਬਹੁਤ ਹੀ ਮਤਲਬ ਕੰਮ ਦੀਆਂ ਗੱਲਾਂ ਨੇ। ਪਰ ਹੁਣ ਸਵਾਲ ਇਹ ਹੈ ਕਿ ਅੱਜ ਦੀ ਇਸ ਤੇਜ਼ ਜ਼ਿੰਦਗੀ ਵਿੱਚ, ਜਿੱਥੇ ਐਨਾ ਤਣਾਅ ਹੈ, ਐਨੀ ਭੱਜ-ਦੌੜ ਹੈ, ਹਰ ਕੋਈ ਸ਼ਾਂਤੀ ਲੱਭ ਰਿਹਾ ਹੈ, ਇਸ ਪੁਰਾਣੇ ਸਿਧਾਂਤ ਨੂੰ, ਇਸ ਸੂਝ ਨੂੰ ਅਮਲ ਵਿੱਚ ਕਿਵੇਂ ਲੈ ਆਈਏ? ਇਸ ਦੀ ਪ੍ਰੈਕਟੀਕਲ ਵਰਤੋਂ ਕੀ ਹੈ?
ਹਾਂਜੀ, ਜੇ ਅਸੀਂ ਇਸ ਨੂੰ ਅੱਜ ਦੇ ਸਮੇਂ ਨਾਲ ਜੋੜ ਕੇ ਦੇਖੀਏ ਤਾਂ ਇਹ ਬਹੁਤ ਹੀ ਜ਼ਰੂਰੀ ਬਣ ਜਾਂਦਾ ਹੈ। ਵੇਖੋ, ਅੱਜਕੱਲ੍ਹ ਬਹੁਤ ਲੋਕ ਸ਼ਾਂਤੀ ਲਈ, ਤਣਾਅ ਘਟਾਉਣ ਲਈ ਕਈ ਤਰ੍ਹਾਂ ਦੀਆਂ ਤਕਨੀਕਾਂ ਵਰਤਦੇ ਨੇ। ਕੋਈ meditation ਐਪ ਵਰਤਦਾ, ਕੋਈ ਯੋਗਾ ਕਰਦਾ, ਕੋਈ ਕੁਦਰਤ ਵਿੱਚ ਜਾਂਦਾ ਜਾਂ ਬਸ ਥੋੜ੍ਹੀ ਦੇਰ ਸ਼ਾਂਤ ਬੈਠਣ ਦੀ ਕੋਸ਼ਿਸ਼ ਕਰਦਾ।
ਹਾਂਜੀ, ਇਹ ਸਭ ਆਮ ਹੈ।
ਇਹ ਸਭ ਤਰੀਕੇ ਫਾਇਦੇਮੰਦ ਹੋ ਸਕਦੇ ਨੇ, ਇਹਨਾਂ ਦੇ ਲਾਭ ਵੀ ਨੇ, ਪਰ ਜਿਵੇਂ ਸਾਡੇ ਸਰੋਤ ਕਹਿੰਦੇ ਨੇ, ਜੇ ਇਹ ਕੰਮ ਸਿਰਫ ਇੱਕ ਮਸ਼ੀਨ ਵਾਂਗ ਕੀਤੇ ਜਾਣ, ਬਿਨਾਂ ਅੰਦਰਲੀ ਸਵੀਕ੍ਰਿਤੀ ਜਾਂ ਸਮਰਪਣ ਦੀ ਭਾਵਨਾ ਦੇ, ਤਾਂ ਇਹਨਾਂ ਤੋਂ ਮਿਲਣ ਵਾਲਾ ਆਰਾਮ ਅਕਸਰ ਉੱਪਰੋਂ ਉੱਪਰੋਂ ਦਾ ਤੇ ਥੋੜ੍ਹੇ ਚਿਰ ਦਾ ਹੁੰਦਾ ਹੈ।
ਮਤਲਬ ਟੈਂਪਰੇਰੀ।
ਬਿਲਕੁਲ, ਜਿਵੇਂ ਹੀ ਉਹ ਕੰਮ ਕਰਨਾ ਬੰਦ ਕੀਤਾ ਜਾਂ ਜ਼ਿੰਦਗੀ ਦੀ ਕੋਈ ਮੁਸ਼ਕਲ ਆਈ, ਮਨ ਫਿਰ ਉਸੇ ਪੁਰਾਣੀ ਬੇਚੈਨੀ 'ਚ।
ਹੂੰ।
ਇਹ ਪੰਕਤੀ ਸਾਨੂੰ ਇੱਕ ਵੱਖਰੀ, ਇੱਕ ਜ਼ਿਆਦਾ ਟਿਕਾਊ ਪਹੁੰਚ ਸਿਖਾਉਂਦੀ ਹੈ।
ਇਹ ਦੱਸਦੀ ਹੈ ਕਿ ਅਸਲੀ ਗਹਿਰੀ ਸ਼ਾਂਤੀ ਉਦੋਂ ਮਿਲਦੀ ਹੈ ਜਦੋਂ ਅਸੀਂ ਆਪਣੇ ਮਨ ਦਾ ਬੋਝ, ਚਿੰਤਾਵਾਂ, ਡਰ, ਅਧੂਰੀਆਂ ਖਾਹਿਸ਼ਾਂ, ਪਛਤਾਵੇ, ਇਹ ਸਭ ਕੁਝ ਇੱਕ ਉੱਚ ਸ਼ਕਤੀ ਨੂੰ ਜਾਂ ਕੁਦਰਤ ਨੂੰ ਜਾਂ ਆਪਣੇ ਅੰਦਰ ਦੇ ਗਿਆਨ ਨੂੰ ਸੌਂਪ ਦਿੰਦੇ ਹਾਂ। ਕਈ ਸਰੋਤਾਂ ਵਿੱਚ ਇਸ ਨੂੰ ਇੱਕ ਤਰ੍ਹਾਂ ਨਾਲ ਸਰੈਂਡਰ ਥੈਰੇਪੀ ਨਾਲ ਵੀ ਜੋੜਿਆ ਗਿਆ ਹੈ।
ਸਰੈਂਡਰ ਥੈਰੇਪੀ, ਅੱਛਾ।
ਹਾਂਜੀ, ਇਸ ਥੈਰੇਪੀ ਵਿੱਚ ਵੀ ਇਹੀ ਜ਼ੋਰ ਹੁੰਦਾ ਹੈ ਕਿ ਜਿਹੜੀਆਂ ਚੀਜ਼ਾਂ ਸਾਡੇ ਕੰਟਰੋਲ ਤੋਂ ਬਾਹਰ ਨੇ, ਉਹਨਾਂ ਨਾਲ ਲੜਨ ਦੀ ਬਜਾਏ ਉਹਨਾਂ ਨੂੰ ਸਵੀਕਾਰ ਕਰਨਾ, ਯਾਨੀ ਐਕਸੈਪਟੈਂਸ, ਤੇ ਉਹਨਾਂ ਨੂੰ ਜਾਣ ਦੇਣਾ, ਯਾਨੀ ਲੈਟਿੰਗ ਗੋ, ਮਾਨਸਿਕ ਸਿਹਤ ਲਈ ਬਹੁਤ ਜ਼ਰੂਰੀ ਹੈ।
ਠੀਕ ਹੈ।
ਤੇ ਇਸ ਸਵੀਕ੍ਰਿਤੀ ਤੇ ਸਮਰਪਣ ਵਾਲੀ ਪਹੁੰਚ ਦੇ ਰੋਜ਼ਾਨਾ ਜੀਵਨ 'ਚ ਕਈ ਫਾਇਦੇ ਹੋ ਸਕਦੇ ਨੇ। ਇੱਕ ਤਾਂ, ਜਿਵੇਂ ਪਹਿਲਾਂ ਕਿਹਾ, ਭਾਵਨਾਤਮਕ ਬੁੱਧੀ, ਇਮੋਸ਼ਨਲ ਇੰਟੈਲੀਜੈਂਸ ਵੱਧਦੀ ਹੈ। ਅਸੀਂ ਆਪਣੀਆਂ ਤੇ ਦੂਜਿਆਂ ਦੀਆਂ ਭਾਵਨਾਵਾਂ ਨੂੰ ਬਿਹਤਰ ਸਮਝਦੇ ਹਾਂ।
ਹਾਂਜੀ।
ਦੂਜਾ, ਜਦੋਂ ਅੰਦਰਲਾ ਸੰਘਰਸ਼ ਘਟਦਾ ਹੈ, ਅਸੀਂ ਜ਼ਿਆਦਾ ਸ਼ਾਂਤ, ਸਹਿਜ ਹੋ ਜਾਂਦੇ ਹਾਂ। ਇਸ ਦਾ ਅਸਰ ਸਾਡੇ ਰਿਸ਼ਤਿਆਂ ਤੇ ਵੀ ਪੈਂਦਾ ਹੈ।
ਬਿਲਕੁਲ।
ਤੇ ਤੀਜਾ, ਸ਼ਾਇਦ ਸਭ ਤੋਂ ਅਹਿਮ, ਇਹ ਸਾਨੂੰ ਮਨ ਦੇ ਕੰਮ ਕਰਨ ਦੇ ਤਰੀਕੇ ਬਾਰੇ ਨਵੀਂ ਸਮਝ ਦਿੰਦੀ ਹੈ ਕਿ ਮਨ ਇੱਕ ਨਦੀ ਵਾਂਗ ਹੈ, ਇਸ ਨੂੰ ਰੋਕਣ ਦੀ ਕੋਸ਼ਿਸ਼ ਨਾ ਕਰੋ, ਇਸ ਦੇ ਨਾਲ ਚੱਲਣਾ ਸਿੱਖੋ।
ਵਾਹ, ਇਹ ਤਾਂ ਬਹੁਤ ਹੀ ਵਿਵਹਾਰਿਕ ਗੱਲ ਲੱਗਦੀ ਹੈ। ਹੁਣ ਇੱਕ ਹੋਰ ਬੜਾ ਹੀ ਹੈਰਾਨ ਕਰਨ ਵਾਲਾ ਪਹਿਲੂ ਜਿਸ ਦਾ ਜ਼ਿਕਰ ਸਰੋਤਾਂ 'ਚ ਹੈ, ਉਹ ਹੈ ਇਸ ਸਾਰੇ ਸਿਧਾਂਤ ਦਾ, ਇਸ ਜ਼ਬਰਦਸਤੀ ਬਨਾਮ ਸਮਰਪਣ ਦਾ ਸਾਡੇ ਦਿਮਾਗ ਦੀ ਕੈਮਿਸਟਰੀ ਤੇ, ਯਾਨੀ ਨਿਊਰੋਟ੍ਰਾਂਸਮਿਟਰਾਂ ਤੇ ਕੀ ਅਸਰ ਪੈਂਦਾ ਹੈ। ਤਾਂ ਮਤਲਬ ਇਹ ਸਿਰਫ ਮਹਿਸੂਸ ਕਰਨ ਦੀ ਗੱਲ ਨਹੀਂ, ਇਸ ਦਾ ਕੋਈ ਸਰੀਰਕ ਆਧਾਰ ਵੀ ਹੈ।
ਹਾਂ, ਬਿਲਕੁਲ। ਇਹ ਸਵਾਲ ਤਾਂ ਇਸ ਗੱਲਬਾਤ ਨੂੰ ਇੱਕ ਹੋਰ ਹੀ ਪੱਧਰ ਤੇ ਲੈ ਜਾਂਦਾ ਹੈ, ਜਿੱਥੇ ਕਹਿ ਲੋ ਅਧਿਆਤਮ, ਮਨੋਵਿਗਿਆਨ ਤੇ ਜੀਵ ਵਿਗਿਆਨ ਮਿਲਦੇ ਨੇ।
ਹਾਂਜੀ।
ਇਹਨਾਂ ਲਿਖਤਾਂ ਵਿੱਚ ਇਹ ਗੱਲ ਸਾਫ਼ ਆਂਦੀ ਹੈ ਕਿ ਜਦੋਂ ਸ਼ਾਂਤੀ ਦਾ ਅਭਿਆਸ, ਜਿਵੇਂ ਮੈਡੀਟੇਸ਼ਨ, ਜ਼ਬਰਦਸਤੀ ਨਾਲ ਨਹੀਂ, ਸਗੋਂ ਅਸਲ ਸਵੀਕ੍ਰਿਤੀ, ਖੁੱਲ੍ਹੇਪਣ ਤੇ ਸਮਰਪਣ ਨਾਲ ਕੀਤਾ ਜਾਂਦਾ ਹੈ, ਤਾਂ ਇਹ ਸਾਡੇ ਦਿਮਾਗ ਦੇ ਰਸਾਇਣਿਕ ਸੰਤੁਲਨ ਨੂੰ, ਮਤਲਬ ਨਿਊਰੋਟ੍ਰਾਂਸਮਿਟਰਾਂ ਨੂੰ ਸਕਾਰਾਤਮਕ ਤਰੀਕੇ ਨਾਲ ਪ੍ਰਭਾਵਿਤ ਕਰਦਾ ਹੈ।
ਅੱਛਾ ਜੀ, ਇਹ ਕਿਵੇਂ?
ਮੁੱਖ ਤੌਰ ਤੇ ਖੋਜ ਦੱਸਦੀ ਹੈ ਕਿ ਇਹ ਦੋ ਤਰੀਕਿਆਂ ਨਾਲ ਕੰਮ ਕਰਦਾ ਹੈ। ਪਹਿਲਾ, ਇਹ ਚੰਗਾ ਮਹਿਸੂਸ ਕਰਾਉਣ ਵਾਲੇ ਨਿਊਰੋਟ੍ਰਾਂਸਮਿਟਰ ਵਧਾਉਂਦਾ ਹੈ। ਸਰੋਤ ਦੱਸਦੇ ਨੇ ਕਿ ਸਵੀਕ੍ਰਿਤੀ ਤੇ ਸਮਰਪਣ ਵਾਲੀ ਮੈਡੀਟੇਸ਼ਨ ਦਿਮਾਗ 'ਚ ਸੈਰੋਟੋਨਿਨ ਵਧਾ ਸਕਦੀ ਹੈ।
ਸੈਰੋਟੋਨਿਨ?
ਹਾਂਜੀ, ਇਹ ਮੂਡ ਨੂੰ ਸਥਿਰ ਰੱਖਦਾ ਹੈ, ਖੁਸ਼ੀ ਤੇ ਸ਼ਾਂਤੀ ਦਿੰਦਾ ਹੈ। ਇਸੇ ਤਰ੍ਹਾਂ ਡੋਪਾਮੀਨ, ਜੋ ਪ੍ਰੇਰਨਾ ਤੇ ਸੰਤੁਸ਼ਟੀ ਨਾਲ ਜੁੜਿਆ ਹੈ, ਤੇ ਗਾਬਾ, ਜੋ ਚਿੰਤਾ ਘਟਾਉਂਦਾ ਹੈ, ਉਹਨਾਂ ਦੇ ਸਿਹਤਮੰਦ ਪੱਧਰ ਵੀ ਵੱਧ ਸਕਦੇ ਨੇ।
ਹੂੰ, ਕਮਾਲ ਹੈ।
ਨਤੀਜਾ, ਬੰਦਾ ਜ਼ਿਆਦਾ ਸ਼ਾਂਤ, ਸਥਿਰ ਤੇ ਸੰਤੁਸ਼ਟ ਮਹਿਸੂਸ ਕਰਦਾ ਹੈ। ਦੂਜਾ ਤਰੀਕਾ ਹੈ ਕਿ ਇਹ ਤਣਾਅ ਵਾਲੇ ਹਾਰਮੋਨ ਘਟਾਉਂਦਾ ਹੈ।
ਅੱਛਾ, ਜਿਵੇਂ ਕੋਰਟੀਸੋਲ?
ਬਿਲਕੁਲ। ਸਮਰਪਣ ਵਾਲੀ ਸ਼ਾਂਤ ਅਵਸਥਾ ਕੋਰਟੀਸੋਲ ਦਾ ਪੱਧਰ ਘਟਾਉਂਦੀ ਹੈ।
ਕੋਰਟੀਸੋਲ ਉਦੋਂ ਵੱਧਦਾ ਹੈ ਜਦੋਂ ਅਸੀਂ ਤਣਾਅ 'ਚ ਹੁੰਦੇ ਹਾਂ। ਤੇ ਮਜ਼ੇ ਦੀ ਗੱਲ ਇਹ ਹੈ, ਜੇ ਚੁੱਪ ਰਹਿਣ ਦੀ ਕੋਸ਼ਿਸ਼ ਜ਼ਬਰਦਸਤੀ ਜਾਂ ਲੜਾਈ ਨਾਲ ਕੀਤੀ ਜਾਵੇ, ਤਾਂ ਇਹ ਆਪਣੇ ਆਪ 'ਚ ਤਣਾਅ ਬਣ ਕੇ ਕੋਰਟੀਸੋਲ ਵਧਾ ਸਕਦੀ ਹੈ।
ਅੱਛਾ, ਇਹ ਤਾਂ ਉਲਟਾ ਅਸਰ ਹੋ ਗਿਆ।
ਹਾਂਜੀ, ਇਸ ਦੇ ਉਲਟ ਜਦੋਂ ਸਵੀਕ੍ਰਿਤੀ ਤੇ ਸਮਰਪਣ ਅਪਣਾਉਂਦੇ ਹਾਂ, ਤਾਂ ਤਣਾਅ ਘਟਦਾ ਹੈ, ਕੋਰਟੀਸੋਲ ਹੇਠਾਂ ਆਉਂਦਾ ਹੈ। ਤੇ ਕੋਰਟੀਸੋਲ ਦਾ ਘਟਣਾ ਸਿਰਫ ਤੁਰੰਤ ਆਰਾਮ ਹੀ ਨਹੀਂ ਦਿੰਦਾ, ਲੰਬੇ ਸਮੇਂ 'ਚ ਦਿਮਾਗ ਦੀ ਸਿਹਤ ਤੇ ਲਚਕਤਾ ਯਾਨੀ ਨਿਊਰੋਪਲਾਸਟਿਸਿਟੀ ਲਈ ਵੀ ਚੰਗਾ ਹੈ।
ਮਤਲਬ ਦਿਮਾਗ ਜ਼ਿਆਦਾ ਵਧੀਆ ਕੰਮ ਕਰਦਾ ਹੈ।
ਹਾਂਜੀ, ਸਿੱਖਣ ਤੇ ਹਾਲਾਤਾਂ ਮੁਤਾਬਿਕ ਢਲਣ ਦੀ ਸਮਰੱਥਾ ਵੱਧਦੀ ਹੈ। ਇਸ ਲਈ ਸੰਖੇਪ ਵਿੱਚ ਕਹਿ ਸਕਦੇ ਹਾਂ ਕਿ ਗੁਰੂ ਸਾਹਿਬ ਦੀ ਇਹ ਸੇਧ ਸਿਰਫ ਫਲਸਫਾ ਨਹੀਂ, ਇਹ ਸਾਡੀ ਮਾਨਸਿਕ ਤੇ ਸਰੀਰਕ ਤੰਦਰੁਸਤੀ ਲਈ ਇੱਕ ਵਿਗਿਆਨਿਕ ਆਧਾਰ ਵੀ ਰੱਖਦੀ ਹੈ।
ਬਹੁਤ ਖੂਬ।
ਜ਼ਬਰਦਸਤੀ ਦੀ ਬਜਾਏ ਸਵੀਕ੍ਰਿਤੀ ਤੇ ਸਮਰਪਣ ਦਾ ਰਾਹ ਅਪਣਾ ਕੇ ਅਸੀਂ ਨਾ ਸਿਰਫ ਮਾਨਸਿਕ ਸ਼ਾਂਤੀ ਪਾ ਸਕਦੇ ਹਾਂ, ਸਗੋਂ ਆਪਣੇ ਦਿਮਾਗ ਦੀ ਕੈਮਿਸਟਰੀ ਨੂੰ ਵੀ ਬਿਹਤਰ ਬਣਾ ਸਕਦੇ ਹਾਂ।
ਤਾਂ ਫਿਰ ਇਸ ਸਾਰੀ ਗੱਲਬਾਤ ਦਾ ਨਿਚੋੜ ਕੀ ਨਿਕਲਿਆ? ਜੇ ਮੁੱਖ ਗੱਲ ਕਹਿਣੀ ਹੋਵੇ ਤਾਂ ਇਹੀ ਹੈ ਕਿ ਅਸਲ ਅੰਦਰੂਨੀ ਸ਼ਾਂਤੀ, ਉਹ ਮਨ ਦੀ ਸਹਿਜ ਚੁੱਪ, ਉਹ ਵਿਚਾਰਾਂ ਨੂੰ ਜ਼ਬਰਦਸਤੀ ਰੋਕਣ ਨਾਲ ਨਹੀਂ ਆਉਂਦੀ। ਸਗੋਂ ਇਹ ਉਦੋਂ ਆਉਂਦੀ ਹੈ ਜਦੋਂ ਅਸੀਂ ਮਨ ਦੇ ਸੁਭਾਅ ਨੂੰ, ਇਸ ਦੇ ਉਤਰਾਅ ਚੜ੍ਹਾਅ ਨੂੰ ਸਵੀਕਾਰ ਕਰਨਾ ਸਿੱਖ ਲੈਂਦੇ ਹਾਂ, ਬਿਨਾਂ ਲੜੇ, ਤੇ ਨਾਲ ਹੀ ਇੱਕ ਡੂੰਘੀ ਸਮਰਪਣ ਦੀ ਭਾਵਨਾ ਰੱਖਦੇ ਹਾਂ।
ਬਿਲਕੁਲ ਸਹੀ। ਤੇ ਇਹ ਵਾਕਈ ਹੈਰਾਨੀਜਨਕ ਹੈ ਕਿ ਕਿਵੇਂ ਸਦੀਆਂ ਪਹਿਲਾਂ ਦੀ ਇਹ ਸੂਖਮ ਸੇਧ ਅੱਜ ਦੇ ਮਨੋਵਿਗਿਆਨ ਤੇ ਨਿਊਰੋਸਾਇੰਸ ਦੀਆਂ ਖੋਜਾਂ ਨਾਲ ਐਨੀ ਮਿਲਦੀ ਹੈ।
ਹਾਂਜੀ, ਇਹ ਬੜੀ ਕਮਾਲ ਦੀ ਗੱਲ ਹੈ।
ਵਿਚਾਰਾਂ ਦਾ ਦਮਨ, mindfulness, ਫਲੋ ਸਟੇਟ, ਇੱਥੋਂ ਤੱਕ ਕਿ ਨਿਊਰੋਟ੍ਰਾਂਸਮਿਟਰਸ ਜਿਵੇਂ ਸੈਰੋਟੋਨਿਨ, ਕੋਰਟੀਸੋਲ ਸਭ ਉਸੇ ਸੱਚਾਈ ਵੱਲ ਇਸ਼ਾਰਾ ਕਰ ਰਹੇ ਨੇ। ਇਹ ਸਾਫ਼ ਹੈ ਕਿ ਸਵੀਕ੍ਰਿਤੀ ਤੇ ਸਮਰਪਣ ਹੀ ਅਸਲ ਮਾਨਸਿਕ ਤੰਦਰੁਸਤੀ ਦੀ ਕੁੰਜੀ ਹਨ।
ਤੇ ਜਾਂਦੇ-ਜਾਂਦੇ ਇੱਕ ਆਖਰੀ ਵਿਚਾਰ ਛੱਡਦੇ ਹਾਂ ਜਿਸ ਤੇ ਸਰੋਤਾਂ ਦੇ ਆਧਾਰ ਤੇ ਸੋਚਿਆ ਜਾ ਸਕਦਾ ਹੈ। ਜੇ ਜ਼ਬਰਦਸਤੀ ਚੁੱਪ ਕੰਮ ਨਹੀਂ ਕਰਦੀ, ਤਾਂ ਉਦੋਂ ਕੀ ਹੁੰਦਾ ਹੈ ਜਦੋਂ ਕੋਈ ਜ਼ਬਰਦਸਤੀ ਖੁਸ਼ ਰਹਿਣ ਦੀ ਕੋਸ਼ਿਸ਼ ਕਰਦਾ ਹੈ ਜਾਂ ਹਮੇਸ਼ਾ ਸਿਰਫ ਪੋਜ਼ਿਟਿਵ ਸੋਚਣ ਤੇ ਜ਼ੋਰ ਦਿੰਦਾ ਹੈ, ਭਾਵੇਂ ਅੰਦਰੋਂ ਉਦਾਸ ਹੋਵੇ, ਗੁੱਸੇ 'ਚ ਹੋਵੇ ਜਾਂ ਦੁਖੀ ਹੋਵੇ?
ਹੂੰ, ਬਹੁਤ ਵਧੀਆ ਸਵਾਲ ਹੈ।
ਕੀ ਉੱਥੇ ਵੀ ਜ਼ਬਰਦਸਤੀ ਦੀ ਬਜਾਏ ਪਹਿਲਾਂ ਆਪਣੀਆਂ ਅਸਲ ਭਾਵਨਾਵਾਂ ਨੂੰ ਸਵੀਕਾਰ ਕਰਨਾ ਤੇ ਫਿਰ ਉਹਨਾਂ ਨੂੰ ਸਮਝ ਕੇ ਸਮਰਪਣ ਕਰਨਾ ਜ਼ਿਆਦਾ ਸਿਹਤਮੰਦ ਹੋ ਸਕਦਾ ਹੈ? ਇਸ ਬਾਰੇ ਸੋਚਣਾ ਦਿਲਚਸਪ ਰਹੇਗਾ।